ਮੂਸੇ ਵਾਲਾ ਇੱਕ ਗੀਤ ਦੇ ਵਿੱਚ ਕਹਿੰਦਾ ਮੈਨੂੰ ਦਸ ਕਢਾਉਣਾ ਤਾਂ ਮੁੰਡਾ ਡਾਕਟਰ ਵਹਿਮਾ ਲਾ ਤੇ ਕਈਆਂ ਦੇ ਆਪਣੀ ਜਵਾਨੀ ਨੂੰ ਲੈ ਕੇ ਜਿਹੜੇ ਵਹਿਮ ਪਏ ਵੀ ਆ ਚਾਹੇ ਸਾਬ ਡਾਕਟਰ ਕੱਢਦੇ ਆ ਤੇ ਜਨਾਬ ਕੀ ਹਾਲ ਚਾਲ ਹੈ ਜੀ ਬਹੁਤ ਬਹੁਤ ਧੰਨਵਾਦ ਸਾਡਾ ਚਰਨ ਪਾਏ ਹਾਂ ਜੀ ਮੈਨੂੰ ਇਹ ਦੱਸੋ ਵੀ ਜਿਹੜੀ ਤੁਸੀਂ ਦਵਾਈ ਦਿੰਨੇ ਹੋ ਜਿਹੜੀ ਜਵਾਨੀ ਆ ਸਾਡੀ ਉਹਦੇ ਵਿੱਚ ਬੜਾ ਵੱਡਾ ਵਹਿਮ ਹੈ ਕਿ ਜੇ ਕੋਈ ਕੁੜੀ ਖਾ ਲਈ ਜਾਂ ਕੋਈ ਕੈਪਸੂਲ ਖਾ ਲਿਆ ਫਿਰ ਇਸ ਟਾਈਮ ਨਾਲ ਵਾਧਦਾ ਜਿਹੜੇ ਰਿਲੇਸ਼ਨਸ਼ਿਪ ਆ ਉਹ ਮਤਲਬ ਹੋਰ ਮਜ਼ਬੂਤ ਹੁੰਦੀ ਆ ਕੀ ਸੱਚ ਜੀ ਸਾਰੀ ਗੱਲ ਦੇਖੋ ਜੀ ਹਰ ਇੱਕ ਨੂੰ ਲੋੜ ਨਹੀਂ ਹੁੰਦੀ ਪੂੜੀ ਦੀ ਜਾਂ ਦਵਾਈ ਦੀ ਕਹ ਲਈਏ ਹੂੰ ਸਹੀ ਮੈਨੂੰ ਅੱਜ ਵੀ ਮੈਂ ਇੱਕ ਟੋੜ ਦੋ ਤਿੰਨ ਮੁੰਡੇ ਮੈਂ ਮੁੰਡੇ ਨੇ ਹੂੰ ਉਹਨੂੰ ਸਮਝਾ ਕੇ ਬਈ ਤੁਹਾਨੂੰ ਦਵਾਈ ਦੀ ਲੋੜ ਨਹੀਂ ਹੂੰ ਇਹ ਚੱਕਰ ਜਨਾਬ ਉਹ ਤੁਹਾਨੂੰ ਬਹਿਮ ਆ ਸਿਰਫ ਹਾਂ ਦਵਾਈ ਦੀ ਲੋੜ ਇਹ ਵੀ ਨਹੀਂ ਵੀ ਦਵਾਈ ਦੀ ਲੋੜ ਕਿਤੇ ਵੀ ਨਹੀਂ ਹੁੰਦੀ ਹੂੰ ਦਵਾਈ ਤਕਰੀਬਨ ਕੋਲ ਆਪਾਂ ਇਹ ਕਹਿ ਸਕਦੇ ਆਂ ਵੀ ਆਪਾਂ 50% ਜਿਹੜੇ ਮੁੰਡੇ ਕਹ ਲਈ ਜਾਂ ਬੰਦੇ ਕਹ ਲਈਏ ਇਹਨਾਂ ਨੂੰ ਮੈਡੀਸਿਨ ਦੀ ਲੋੜ ਨਹੀਂ ਹੁੰਦੀ ਉਹਨਾਂ ਵਿੱਚ ਬੈਲ ਪਾਵਰ ਖਤਮ ਹੋਈ ਆ ਆਤਮ ਵਿਸ਼ਵਾਸ ਖਤਮ ਆ ਇਸੇ ਕਰਕੇ ਉਹ ਦਵਾਈਆਂ ਬਲ ਜ਼ਿਆਦਾ ਭਜਦੇ ਨੇ ਅੱਛਾ ਇਹ ਤੁਹਾਨੂੰ ਲੱਗਦਾ ਵੀ ਜਿਵੇਂ ਸੋਸ਼ਲ ਮੀਡੀਆ ਤੇ ਜਿਹੜੀ ਬਲਗੇਰਟੀ ਆ ਜਾਂ ਜਿਹੜੀਆਂ ਅਡਲਟ ਵੈਬਸਾਈਟ ਆ ਉਹਨਾਂ ਦਾ ਵੀ ਦੋਸ਼ ਆ ਵੀ ਜਵਾਨੀ ਜਿਹੜੀ ਕਿਰਾਹੇ ਪੈ ਗਈ ਨਹੀਂ ਉਹਨਾਂ ਦੋਸਤਾਂ ਨੂੰ ਤਕਰੀਬਨ ਰੋਜ਼ ਸਹੀਲ ਸਮਗਰੀ ਤੇ ਪਹਿਲੇ ਕੰਦ ਤੋਂ ਚੱਲੀ ਆਉਂਦੀ ਆ ਨਾ ਪਹਿਲਾਂ ਬੁੱਕਾਂ ਹੁੰਦੀਆਂ ਸੀ ਹੁਣ ਅੱਜ ਕੱਲ੍ਹ ਚਲੋ YouTube ਲਾ ਲਓ ਜਾਂ Instagram Instagram ਵਾਂਗੂ YouTube ਵਗੈਰਾ ਤੇ ਚੱਲਦਾ ਹੈ ਨਾ ਪਰ ਸਭ ਤੋਂ ਵੱਡਾ ਯੋਗਦਾਨ ਆਪਾਂ ਇਹ ਕਹਿ ਸਕਦੇ ਹਾਂ ਠੀਕ ਹੈ ਮੈਨੂੰ ਕਈਆਂ ਨੇ ਗਾਣਾ ਵੀ ਕੱਢਣੀਆਂ ਨੇ ਇਹ ਨੌਜਵਾਨਾਂ ਨੂੰ ਕਿਰਾਹੇ ਪਾਉਣ ਦਾ ਜਿਹੜੇ ਸਾਡੇ ਬੈਦ ਬਣੇ ਫਿਰਦੇ ਨੇ ਜਾਂ ਡਾਕਟਰ ਨੇ ਉਹਾਂ ਦਾ ਬਹੁਤ ਵੱਡਾ ਯੋਗਦਾਨ ਹੂੰ ਉਹ ਕਈ ਬਿਮਾਰੀਆਂ ਜਿਹੜੀਆਂ ਹੈ ਹੀ ਨਹੀਂ ਹੂੰ ਇਹਨੇ ਕੁਦਰਤ ਨੂੰ ਨੇ ਇੱਕ ਉਹਨੂੰ ਉਹਨੂੰ ਬਿਮਾਰੀ ਬਣਾ ਕੇ ਉਹਨੇ ਐਂ ਪੇਸ਼ ਕਰਤਾ ਹੁਣ ਆਪਾਂ ਪੰਜ ਸੱਤ ਬੰਦੇ ਹੋਰੇ ਖੜੇ ਹੋ ਸਰਿਕ ਮੂਤ ਅ ਪ੍ਰੋਬਲਮ ਉਹ ਕਹਿੰਦਾ ਬਿਰਕਤ ਦੇ ਵਿੱਚ ਉਹ ਚੀਜ਼ ਹੈ ਨਾ ਉਹਨਾਂ ਨੇ ਉਹਨੂੰ ਚਿਪਚਿਪਾ ਬੰਨ ਮੈਂ ਸਿੱਧਾ ਕਹ ਦਿੰਦਾ ਚਿਪਚਿਪਾ ਕੋਈ ਬਿਮਾਰੀ ਨਹੀਂ ਹੈ ਕਿ ਉਹ ਬੰਦਾ ਇੱਕ ਰਿਸਾਈਟਮੈਂਟ ਆ ਜਾਂ ਬੰਦਾ ਆਪਣੇ ਕਿਸੇ ਫਰੈਂਡ ਨਾਲ ਜਾਂ ਆਪਣੀ ਵਾਈਫ ਨਾਲ ਗੱਲ ਕਰਦਾ ਉਹ ਕੁਦਰਤੀ ਉਹ ਦੋਨਾਂ ਲਿੰਗਾ ਦੇ ਮਤਲਬ ਲੇਡੀਜ਼ ਦੇ ਵੀ ਵੀ ਮੇਲ ਦੇ ਫੀਮੇਲ ਦੋਨਾਂ ਦੇ ਇੱਕ ਪਾਣੀ ਜਿਹਾ ਨਿਕਲਿਆ ਆਉਂਦਾ ਨਾ ਉਹ ਕੁਦਰਤੀ ਪ੍ਰਕਿਰਿਆ ਆ ਜਿਹੜੇ ਤੁਹਾਡੇ ਅੰਦਰ ਐਕਸਾਈਟਮੈਂਟ ਉਹ ਕਿਸੇ ਪ੍ਰਤੀ ਜਾਂ ਸੈਕਸ ਬਰਤੀ ਐਕਸਾਈਟਮੈਂਟ ਆ ਉਹ ਹੋਣੀ ਹੀ ਹੋਣੀ ਆ ਉਹਨੂੰ ਇੱਕ ਜਵਾਕਾ ਨੂੰ ਮੈਨਾਂ ਵੀ ਐਡਾ ਪਾ ਪਾ ਕੇ ਲੋਕਾਂ ਨੇ ਵੀ ਇੱਕ ਭਰਮ ਪਾਲਤਾ ਵੀ ਇਹ ਜਿਹਦੇ ਚਿਪਚਿਪਾ ਪਾਣੀ ਆਉਂਦਾ ਹੈ ਇਹ ਇਹਨੇ ਨਰਦ ਹੋਏ ਨੇ ਇਹਨੇ ਕਿਹਾ ਲੋ ਵੀ ਕੱਲੋ-ਕੱਲੋ ਵੀ ਗ੍ਰਸਤ ਜੀਵਨ ਦੇ लायक ਨਹੀਂ ਰਹਿਣਾ ਹਨਾ ਅੱਛਾ ਇੱਕ ਜਿਹੜੀਆਂ ਨਾ ਮਤਲਬ ਜਿਹੜੀਆਂ ਦਵਾਈਆਂ ਹੁੰਦੀਆਂ ਸੋਨਾ ਭਸਮ ਚਾਂਦੀ ਭਸਮ ਸਾਡਾ ਇੱਕ ਮਿੱਤਰ ਸੀ ਉਹਨੇ 13-14000 ਦੀ ਦਵਾਈ ਬਣਾ ਕੇ ਜਦੋਂ ਉਹਦੀ ਸਵਾਗਰਾਸ ਸੀ ਤਾਂ ਉਹ ਯੂਜ਼ ਕਰਿਆ ਪਰ ਜਨਾਨੀ ਦਾ ਵੀ ਉਹਨੇ ਖੇ ਖਰਾਬ ਜੀ ਕਰੇ ਤੁਹਾਨੂੰ ਲੱਗਦਾ ਵੀ ਇਹ ਜਿਹੜਾ ਵਹਿਮ ਆ ਕਿਤੇ ਨਾ ਕਿਤੇ ਮਤਲਬ ਨੌਜਵਾਨਾਂ ਨੂੰ ਵੀ ਇਸ ਚੀਜ਼ ਵੱਲ ਦੇਖਣ ਦੀ ਲੋੜ ਆ ਵੀ ਇਦਾਂ ਦਵਾਈਆਂ ਦੇ ਨਾਲ ਕੋਈ ਮਤਲਬ ਫੱਟੇ ਨਹੀਂ ਚੱਕੇ ਜਾਂਦੇ ਬਿਲਕੁਲ ਲੱਖ ਰੁਪਏ ਦੀ ਗੱਲ ਆ ਭਾਈ ਤੁਹਾਡੀ ਹੂੰ ਤੁਹ ਪਹਿਲਾਂ ਸੋਨਾ ਭਸਮ ਦੀ ਆਪਾਂ ਗੱਲ ਕਰਦੇ ਹਾਂ ਹੂੰ ਪਹਿਲਾਂ ਸੋਨਾ ਭਸਮ ਜਿਹੜੀ ਸਾਦੇ 6000 ਰੁਪਏ ਦੀ ਅੱਧਾ ਗ੍ਰਾਮ ਹਮਮ ਸਵਰਨ ਭਸਮ ਨੂੰ ਆਪਾਂ ਕਹਿੰਦੇ ਆ ਉਹ ਹਰ ਇੱਕ ਬੈਦੜਾ 5000 ਰੁਪਏ ਦਵਾਈ ਦਾ ਲੈਂਦਾ ਉਹ ਵੀ ਕਹਿੰਦਾ ਮੈਂ ਸਵਰਨ ਭਸਮ ਪਾਈ ਹੈ ਨਾ ਹੂੰ ਬਈ ਯਾਰ ਆਪਾਂ ਮੈਸੇਂਜ ਲੋ ਜ਼ਿਮੀਂਦਾਰਾ ਪਰਿਵਾਰ ਨੂੰ ਬਿਲੋਂਗ ਕਰਦੇ ਆ ਆਪਾਂ ਮੰਨ ਲਓ ਖੇਤ ਦੇ ਵਿੱਚ ਖਾਦ ਪਾਉਣੀ ਆ ਉਹ ਖਾਦ ਪੈ ਰਹੀ ਹੈ 1 ਕਵਾਂਟਲ ਜਾਂ 50 ਕਿਲੋ ਖਾਦ ਪੈ ਰਹੀ ਹੈ ਜੇ ਉਹਦੇ ਵਿੱਚ ਆਪਾਂ ਪਾਈਆ ਖਾਦ ਪਾਦ ਕੇ ਕੰਮ ਕਰੂ ਤੇ ਭਈ ਆਪਾਂ 2000 ਨਾ ਰਹਿ ਦਵਾਈ ਦਾ ਆਪਾਂ ਕਹ ਰਹੇ ਸੋਨਾ ਪਾਇਆ ਇਹਦੇ ਵਿੱਚ ਨਾ ਉਹ ਸੋਨਾ ਭਸਮ ਬਸ ਉਹਨੂੰ ਵੀ ਬਹੁਤ ਬੋੜਾ ਹਊਆ ਬਣਾ ਕੇ ਪੇਸ਼ ਕਰਤਾ ਸਵਰਨ ਭਸਮ ਹਰ ਇੱਕ ਨੂੰ ਥੋੜਾ ਲੋਡ ਹੁੰਦੀ ਯਾਰ ਹਾਂ ਇੱਕ ਜਿਹੜੀ ਇੱਕ ਸ਼ਬਦ ਚੱਲ ਦੇ ਕੋੜਾ ਉਹ ਕੋੜਾ ਸ਼ਬਦ ਨੂੰ ਆਪਣੇ ਪਿੰਡਾਂ ਦੀ ਕਹਾਵਤ ਹੈ ਇੱਕ ਵੀ ਯਾਰ ਬੰਦਾ ਘੋੜਾ ਘੜਿਆ ਫਿਰਦਾ ਹੈ ਨਾ ਉਹ ਘੋੜੇ ਨੂੰ ਆਪਾਂ ਸੈਕਸ ਪੱਕੋ ਨਹੀਂ ਦੇਖ ਸਕਦੇ ਵੀ ਆਪਾਂ ਵੀ ਉਹਦੇ ਕਿਸੇ ਚੀਜ਼ ਨਾਲ ਮੈਚ ਕਰੀਏ ਨਾ ਜਿਹੜਾ ਘੋੜਾ ਹੈ ਉਹ ਕਹਿੰਦਾ ਵੀ ਚੁਸਤੀ ਫੁਰਤੀ ਕਿਹਨੋਂ ਆਏਗਾ ਸਦੈਂ ਵੀ ਜਿਹੜਾ ਬੰਦਾ ਕੋਈ ਵੀ ਕਮਜ਼ੋਰ ਆ ਉਹ ਚੁਸਤੀ ਫੁਰਤੀ ਜ਼ਰੂਰ ਆਉਂਦੀ ਹੈ ਇਹਦੇ ਕੋਈ ਦੋਰ ਹੈ ਅੱਛਾ ਜਿਵੇਂ ਤੁਸੀਂ ਤੁਸੀਂ ਇੱਕ ਤੁਹਾਡੀ ਵੀਡੀਓ ਵੀ ਜਿਹੜੀ ਇੱਕ ਵਾਇਰਲ ਹੋਈ ਸੀ ਵੀ ਮੇਰੀ ਦਵਾਈ ਖਾ ਕੇ ਤਾਂ ਬਵਾ ਡੋਲੂ ਟੰਗ ਲਿਓ ਓ ਕੀ ਗੱਲ ਸੀ ਵੀ ਤੁਸੀਂ ਇੰਨਾ ਆਪਣੇ ਲਈ ਕੌਨਫੀਡੈਂਟ ਕਿਉਂ ਵੀ ਤੁਹਾਡੀਆਂ ਦਵਾਈਆਂ 'ਚ ਕੀ ਐ ਨਹੀਂ ਸਾਡੀ ਦਵਾਈਆਂ ਵਿੱਚ ਸਭ ਤੋਂ ਪਹਿਲਾਂ ਤਾਂ ਭਾਜੀ ਪਾਇਓਰਟੀ ਆ ਸਾਡੀ ਦਵਾਈ ਦੇ ਵਿੱਚ ਅਸੀਂ ਕੋਈ ਆ ਸਾਡੇ ਦੂਜੇ ਉਰੇ ਬੈਠੇ ਹੋ ਗੱਲੋ ਅੱਜ ਕਲੀਨਿਕ ਦੇ ਉੱਤੇ ਤੁਹਾਨੂੰ ਉਹ ਕੋਈ ਐਲੋਪੈਥੀ ਮੈਡੀਸਨ ਨਹੀਂ ਲੱਭੂਗੀ ਹਨਾ ਤੇ ਨੰਬਰ 2 ਦੇ ਉੱਤੇ ਅਸੀਂ ਇਹ ਵੀਡੀਓ ਵਾਇਰਲ ਵੀ ਹੋਈ ਆ ਚਲੋ ਵੀਡੀਓ ਬਣਾਈ ਬਿਲਕੁਲ ਹਨਾ ਤਾਂ ਹੀ ਪਾਈ ਵੀ ਅਸੀਂ ਉਹ ਆ ਇਹ ਕੋਈ ਦੋਰਾ ਐ ਨਹੀਂ ਵੀ ਅਸੀਂ ਨਹੀਂ ਪਾਈ ਉਹਦੇ ਵਿੱਚ ਇਹ ਆ ਵੀ ਹੁਣ ਕਈ ਬੰਦਿਆਂ ਦੇ ਵਿੱਚ ਕਹੋ ਵੀ ਕਈ ਵਾਰ ਆਪਾਂ ਨੂੰ ਬੂਸਟ ਕਰਨ ਵਾਸਤੇ ਬਹੁਤ ਕੁਝ ਕਰਨਾ ਪੈਂਦਾ ਹੈ ਨਾ ਕਈ ਜਿਵੇਂ ਪਹਿਲਾਂ ਆਪਾਂ ਗੱਲ ਕਰੀਏ ਵੀ ਸਾਰੇ ਬੰਦਿਆਂ ਨੂੰ ਦਵਾਈ ਦੀ ਲੋੜ ਨਹੀਂ ਹੈ ਨਾ ਉਹਨਾਂ ਨੂੰ ਨਰਜੀ ਦੇਣ ਵਾਸਤੇ ਕਈ ਵਾਰ ਸਾਨੂੰ ਬਹੁਤ ਸ਼ਬਦ ਨੇੜ ਬਣਾਉਣੇ ਪੈਂਦੇ ਨੇ ਤੇ ਇਹ ਵੀ ਨਾਲਾਗਤ ਤੇ ਜੇ ਸਾਡੀ ਦਵਾਈ ਸੀ ਦਿੰਨੇ ਆ ਤਾਂ ਕੰਮ ਵੀ ਕਰਦੀ ਆ ਬੰਦਾ ਚੈੱਕ ਵੀ ਕਰਕੇ ਦੇ ਅੱਛਾ ਕੀ ਅੱਜ ਦੀ ਪੀੜ੍ਹੀ ਦੇ ਵਿੱਚ ਕਿਹੜੀ ਗੱਲ ਨੂੰ ਲੈ ਕੇ ਡਰ ਪਿਆ ਹੋਇਆ ਵੀ ਜਿਹੜੇ ਪੁਰਾਣੇ ਬੰਦੇ ਸੀਗੇ ਬਜ਼ੁਰਗ ਸੀਗੇ ਉਦੋਂ ਕਦੇ ਅਸੀਂ ਦਵਾਈਆਂ ਦਾ ਨਾਂ ਨਹੀਂ ਸੁਣਿਆ ਸੱਤ-ਸੱਤ ਅੱਠ-ਅੱਠ ਜਵਾਖ ਹੁੰਦੇ ਸੀ ਹੁਣ ਸਾਡੀ ਪੀੜ੍ਹੀ ਇੱਕ ਜਵਾਖ ਜੰਮਣ ਤੋਂ ਅਸਮਰਥ ਹੁੰਦੀ ਜਾਂਦੀ ਹੈ ਕੀ ਕਾਰ ਇੱਕ ਨੂੰ ਦੋ ਤਿੰਨ ਗੱਲਾਂ ਨੇ ਭਾਜੀ ਉਹਦੇ ਵਿੱਚ ਇੱਕ ਤਾਂ ਜਿਹੜਾ ਖਾਣ ਪਾਣੀ ਆ ਇਹ ਵੀ ਬਹੁਤ بڑا ਕਹਿ ਸਕਦੇ ਆ ਵੀ ਆਪਾਂ ਇੱਕ ਕਾਰਨ ਹਾਂ ਨਾ ਤੇ ਨੰਬਰ 2 ਦੇ ਉੱਤੇ ਫੇਰ ਗੱਲ ਮੇਰੀ ਉੱਥੀ ਆ ਗਈ ਵੀ ਮੰਨ ਲਓ ਜਿਹੜੇ ਬੈ ਬੈਠੇ ਨੇ ਡਾਕਟਰ ਜਾਂ ਵੈਦ ਹਨ ਜਿਹੜੇ ਬੱਚਿਆਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਨੇ ਹੁਣ ਆਪਾਂ ਗੱਲ ਕਰਦੇ ਆਂ ਆਪਾਂ ਸਵੇਰੇ ਮਾਰਨਿੰਗ ਮਰੋ ਜੀ ਸਵੇਰੇ ਉੱਠਦੇ ਆਂ ਕਈ ਵਾਰ ਠੀਕ ਆ ਵੀ ਕਦੇ ਰੈਐਕਸ਼ਨ ਆ ਗਿਆ ਕਦੇ ਨਹੀਂ ਆ ਗਿਆ ਨਾ ਕੋਈ ਜ਼ਰੂਰੀ ਵੀ ਹੈ ਨਹੀਂ ਸਵੇਰੇ ਮਾਰਨਿੰਗ ਰੈਐਕਸ਼ਨ ਹੋਣਾ ਹੈ ਨਾ ਤੇ ਪਰ ਇਹ ਲੋਕਾਂ ਨੇ ਹੂਆ ਬਣਾ ਕੇ ਰੱਖਤਾ ਜਵਾਕਾਂ ਨੂੰ ਡਰਾ ਡਰਾ ਕੇ ਡਰਾ ਡਰਾ ਕੇ ਮੈਂ ਤਾਂ ਇਹ ਕਹਿੰਦਾ ਵੀ ਦਵਾਈਆਂ ਤੇ ਲਾ ਲਈ ਨਾ ਭਾਈ ਇਹ ਇਹ ਕਹਿ ਸਕਦੇ ਆ ਨਾ ਇਹ ਵੀ ਇਤਨਾ ਕਿੰਨਾ ਦੇਖੋ ਆਪਣੇ ਵਪਾਰ ਵਾਸਤੇ ਕਿਸੇ ਨੂੰ ਮਿਸਗਾਈਡ ਕਰਨਾ ਬਹੁਤ ਮਾੜੀ ਗੱਲ ਆ ਠੀਕ ਆ ਤੁਸੀਂ ਪੈਸੇ ਬਣਾਓ ਸਾਰਾ ਕੁਝ ਕਰੋ ਦੇਖੋ ਤੁਹਾਡਾ ਤੁਸੀਂ ਕੰਮ ਕਰਦੇ ਹੋ ਆਪਣਾ ਹਮ ਪਰ ਨਾ ਵੀ ਪਰ ਜੇ ਮਿਸਗਾਈਡ ਕਰਕੇ ਪੈਸੇ ਨਾ ਅੱਛਾ ਪਰ ਜਿਹੜੇ ਹੁਣ ਤੇਲ ਕੂਲ ਦਿੰਦੇ ਆ ਡਾਕਟਰ ਕੀ ਉਹਨਾਂ ਦੇ ਨਾਲ ਜਿਹੜਾ ਸਰੀਰਕ ਤੌਰ ਤੇ ਵੀ ਬੰਦਾ ਫਿਰ ਨੁਕਸਾਨ ਹੁੰਦਾ ਉਹਨਾਂ ਦੇ ਜਿਵੇਂ ਕੋਈ ਤੇਲ ਬਿਲਕੁਲ ਦੀ ਬਿਲਕੁਲ ਦੇਖੋ ਸਾਰੇ ਤੇਲ ਸੇਫ ਨਹੀਂ ਹੰ ਠੀਕ ਆ ਤੇਲ ਵਰਤਨੇ ਪੈਂਦੇ ਨੇ ਕਈ ਵਾਰ ਜਾਂ ਦਿੰਦੇ ਨੇ ਇਹ ਸਾਰਿਆਂ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ ਹਮ ਪਰ ਕੀ ਉਹਦਾ ਇੱਕ ਉਹਦਾ ਮੈਂ ਜਿੰਨਾ ਕਿ ਮੈਂ ਵਰਤਿਆ ਉਸ ਉਹ ਹਿਸਾਬ ਨਾਲ ਅਗਲਾ ਵਰਤਦਾ ਹੈ ਨਹੀਂ ਤੇਲ ਜਿਵੇਂ ਕੋਈ ਡਾਕਟਰ ਜੇ ਬੈਤ ਦਿੰਦੇ ਨੇ ਬਹੁਤ ਲੰਬੇ ਲੰਬੇ ਪ੍ਰੋਸੈਸ ਨੇ ਤੇਲਾਂ ਦੇ ਤਾਂ ਕਿ ਤੇ ਤੇਲ ਅਸਰ ਕਰਦੇ ਨੇ ਤੇ ਇੱਕ ਅਜਿਹਾ ਹੋਰ ਦੱਸਾਂ ਮੈਂ ਤੁਸੀਂ ਜਦੋਂ ਮੈਂ ਆਪਣੇ ਕੋਲ ਨਹੀਂ ਦੱਸ ਰਿਹਾ ਇੱਕ ਮੰਨੋ ਤੁਸੀਂ ਸਾਡਾ ਇੱਕ ਬੈਠ ਕੇ ਫੋਨ ਚੋ ਲਿਓ ਇੱਕ ਬਹੁਤ ਬੜਾ ਭਰਮ ਪਾਤਾ ਵਿਚੋ ਇੱਕ ਮੰਨੋ ਲਿੰਗ ਦੀ ਆਪਾਂ ਗੱਲ ਕਰਦੇ ਆ ਉਹਦੀ ਬੜਾ ਚੱਲਿਆ ਸੀ ਫਰਕ ਜੇ ਦੀ ਮਰਨੀ ਐਡ ਪਾ ਲਿਓ ਜੀ ਛੋਟਾ ਪੰਜੀ ਪਤਲਾ ਪੰਜੀ ਫਲਾਣਾ ਦੀ ਠਮਕਾ ਜੀ ਨਾ ਤੇ ਉਹ ਗੱਲਾਂ ਵੀ ਦੇਖੋ ਮੈਂ ਇਸ ਹਿਸਾਬ ਨਾਲ ਜਿੰਨੇ ਕਿ ਮੇਰਾ ਤਿਆਰਬਾ 24 ਸਾਲ ਦਾ ਮੇਰਾ ਤਿਆਰਬਾ ਜੀ ਹੂੰ ਠੀਕ ਹੈ ਨਾ ਤੇ 24 ਸਾਲ ਦਾ ਤਿਆਰਬਾ ਮੇਰਾ ਮੈਂ ਤਾਂ ਕਦੇ ਦੇਖਿਆ ਨਹੀਂ ਵੀ ਇਹ ਕੰਮ ਹੋ ਸਕਦਾ ਵੀ ਇਹ ਇਹ ਬੀ ਬੱਦ ਸਕਦਾ ਨਾ ਇਹ ਦੋ ਤਿੰਨ ਚੀਜ਼ਾਂ ਮੇਰੇ ਹੱਥੋਂ ਦੇ ਮਾਦਿਆਂ ਰਹੀ ਵੇਚਣ ਨੂੰ ਹੱਥ ਜੋੜ ਕੇ ਵੇਚ ਕੇ ਵੀ ਜਿੰਨਾ ਮਰਜ਼ੀ ਇਹ ਆ ਤੁਸੀਂ ਪੈਸੇ ਲਓ ਜਿੰਨਾ ਮਰਜ਼ੀ ਕੰਮ ਕਰੋ ਪਰ ਬੱਚਿਆਂ ਨੂੰ ਜਾਂ ਡਰਾ ਕੇ ਪੈਸੇ ਨਾਲ ਲਗੋਣਾ ਹਾਂ ਹੁਣ ਕਿਸੇ ਬਹਿਮ ਚ ਪਾ ਕੇ ਪੈਸੇ ਨਾਲ ਜਿਹੜਾ ਇਹ ਵੀ ਬਹੁਤ ਨਸ਼ੀਗਰ ਪਤਨ ਹੈ ਵੀਰਜ ਦਾ ਗਾੜਾ ਪਰ ਇਹ ਸਾਰੀਆਂ ਚੀਜ਼ਾਂ ਇਹਨਾਂ ਦੀ ਤੁਸੀਂ ਦਵਾਈ ਦਿੰਨੇ ਹੋ ਜਾਂ ਕੀ ਤੁਹਾਡੀ ਬਿਲਕੁਲ ਬਾਈ ਇਹ ਚੀਜ਼ਾਂ ਹੈਗੀਆਂ ਵੀ ਨੇ ਸੀਮਨ ਪਤਲਾ ਪੈ ਜਾਂਦਾ ਕਈ ਵਾਰ ਨਸ਼ਾ ਨਾ ਪਤਲਾ ਪੈ ਜਾਂਦਾ ਕਈ ਵਾਰ ਪਿਤ ਵਧੀ ਹੁੰਦੀ ਆ ਉਹਦੇ ਨਾਲ ਪਤਲਾ ਪੈ ਜਾਂਦਾ ਸ਼ੇਗਰ ਪਤਨ ਦੀ ਪ੍ਰੋਬਲਮ ਵੀ ਹੈਗੀ ਆ ਸੀਮਨ ਦਾ ਪਤਲਾਪਣ ਵੀ ਹੈਗਾ ਤੇ ਜੇ ਆਪਾਂ ਸਪਰਮਾ ਦੀ ਗੱਲ ਕਰਦੇ ਹਾਂ ਉਹ ਵੀ ਹੈਗਾ ਰੈਕਸ਼ਨ ਵੀ ਆ ਇਰੈਕਸ਼ਨ ਕਹ ਲਈ ਜੇ ਆਪਾਂ ਵੀ ਇਰੈਕਸ਼ਨ ਨਹੀਂ ਆਉਂਦਾ ਜਾਂ ਆਪਾਂ ਈਡੀ ਕਹ ਲਈ ਹੈ ਨਾ ਨਾ ਵੀ ਆਪਾਂ ਨਾ ਵੀ ਵਿੱਚ ਵਿੱਚ ਮੈਨੇ ਆਪਾਂ ਕਹਦੀਏ ਕਹ ਨਹੀਂ ਸਕਦਾ ਕਈ ਸ਼ਬਦ ਆਪਾਂ ਨਾ ਤੇ ਉਹ ਚੀਜ਼ਾਂ ਸਾਰੀਆਂ ਹੈਗੀਆਂ ਨੇ ਪਰ ਦੋ ਤਿੰਨ ਚੀਜ਼ਾਂ ਬਾਰੇ ਮੇਰੀ ਬੇਨਤੀ ਆ ਵੀ ਜਿਹੜਾ ਤੁਸੀਂ ਕਹਿੰਦੇ ਹੋ ਵਿੱਚ ਵਿੱਚ ਪਾ ਪਾ ਨੇ ਜਾਂ ਫਲਾਣਾ ਤੁਮਕਾ ਇਹ ਗੱਲਾਂ ਤੋਂ ਸੰਪੋਚ ਕਰੋ ਠੀਕ ਆ ਕਿਸੇ ਜਵਾਬ ਨੂੰ ਬਿਨਾਂ ਗੱਲ ਦੇ ਦਵਾਈ ਨਾ ਖਵਾਓ ਅੱਛਾ ਤੁਸੀਂ ਜਿਹੜੀਆਂ ਦਵਾਈਆਂ ਦਿੰਨੇ ਹੋ ਕਿਹੜੀ ਕਿਹੜੀ ਚੀਜ਼ ਦੀ ਦਵਾਈ ਦਿੰਨੇ ਹੋ ਤੇ ਉਹ ਕਿੰਨੇ ਸਮੇਂ ਦੀ ਦਿੰਨੇ ਹੋ ਤੇ ਉਹਦੀ ਜੇ ਕੋਸਟ ਦੱਸਣੀ ਚਾਹੋ ਤਾਂ ਲੋਕਾਂ ਦੀ ਪਹੁੰਚ ਹੈਗੀਆਂ ਜਾਂ ਫਿਰ ਤੁਸੀਂ ਵੀ ਲੀਡ ਲਾਉਣੀ ਹੈ ਲੋਕਾਂ ਦੀ ਨੇ ਥਿੰਦੇਸ ਤੇ ਕਾਦ ਲਾਉਣਾ ਨਹੀਂ ਲੀਡ ਤੇ ਦਵਾਈਆਂ ਲੌਂਦੀਆਂ ਨੇ ਜੀ ਹੁਣ ਜੇ ਮੈਂ ਆਪਾਂ ਸਵਰਨਪਾਸ ਹੁੰਦੀ ਗੱਲ ਕਰੀਆ ਸਵਰਨਪਾਸ ਜਿਹੜੀ ਇੱਕ ਬੰਦੇ ਦੇ ডোজ ਆ ਤਕਰੀਬਨ ਉਹ 2 ਗ੍ਰਾਮ ਦੇ ਕਰੀਬ ਆ ਉਹ 40 ਦਿਨ ਚ ਬੰਦੇ ਨੂੰ 2 ਗ੍ਰਾਮ ਖਾ ਲੈਣੀ ਚ ਜਿਹੜੀ ਮੇਰੇ ਹਿਸਾਬ ਨਾਲ ਦਿਨ ਇੱਕ ਮੈਨੂੰ ਕੇਲੋ ਨੌਲਜ ਆ ਵੀ 2 ਗ੍ਰਾਮ ਬੋਝ ਬਣਦੀ ਆ ਹੁਣ ਉਹ 25000 ਦੀ ਪੈਂਦੀ ਆ ਜੀ ਪਹਿਲਾਂ ਤਾਂ ਲੋੜ ਨਹੀਂ ਸੀ ਸਵਰਨਪਾਸ ਹੁੰਦੀ ਰਿਹਾ ਠੀਕ ਆ ਨਾ ਵੀ ਉਹ ਚੀਜ਼ ਅੱਛਾ ਦੇਸੀ ਤੁਹਾਡੇ ਸਾਹਮਣੇ ਕਿਹੜੀਆਂ ਦੇਸੀ ਖਰਾਕਾਂ ਖਾਣੀਆਂ ਚਾਹੀਦੀਆਂ ਮਤਲਬ ਜੇ ਕੋਈ ਬੱਚਾ ਜਾਂ ਕੋਈ ਸੁਣ ਰਿਹਾ ਆ ਤੁਹਾਨੂੰ ਵੀ ਜਿਹੜੀ ਦੇਸੀ ਖਰਾਕ ਕਰੀ ਘਰੇਲੂ ਖਰਾਕਾ ਦੇਖੋ ਇਹ ਬਹੁਤ ਸਸਤੀਆਂ ਖਰਾਕਾਂ ਨੇ ਹੂੰ ਜੇ ਬੰਦਾ ਪਹਿਲਾਂ ਸਭ ਤੋਂ ਪਹਿਲਾਂ ਧਿਆਨ ਰੱਖੇ ਆਪਣੇ ਪੇਟ ਦਾ ਹੂੰ ਮੇਰੇ ਹਿਸਾਬ ਨਾਲ ਜਿਹੜਾ ਬੰਦਾ ਆਪਣੇ ਪੇਟ ਦਾ ਧਿਆਨ ਰੱਖਦਾ ਉਹ ਛੇਤੀ ਬੁੱਢਾ ਨਹੀਂ ਹੁੰਦਾ ਜਾਂ ਛੇਤੀ ਕਮਜ਼ੋਰ ਨਹੀਂ ਹੁੰਦਾ ਠੀਕ ਹੈ ਔਰ ਮਾਨਸਿਕ ਤੌਰ ਤੇ ਕੋਈ ਪਰੇਸ਼ਾਨੀ ਆਏ ਉਹਦੀ ਆਪਾਂ ਸੌ ਨਹੀਂ ਖਾ ਸਕਦੇ ਹੂੰ ਹੁਣ ਇਹਦੇ ਵਾਸਤੇ ਚਲੋ ਮੈਂ ਤਿਆਰ ਵੀ ਕਰਕੇ ਵੀ ਦੇਖਿਆ ਨਾ ਕਈ ਤਰ੍ਹਾਂ ਦੇ ਪੂਰ ਪੇਸ਼ੈਂਟ ਆਉਂਦੇ ਨਹੀਂ ਤੁਸੀਂ ਪੈਸੇ ਨਹੀਂ ਲੈਂਦੇ ਹੂੰ ਉਹਨੂੰ ਦੱਸ ਦਿੱਤੇ ਭਾਈ ਤੂੰ ਆ ਸਮਾਨ ਪਰ ਹੁਣ ਮੈਂ ਇਹਦੇ ਵਿੱਚ ਬਹੁਤ ਵੱਡੀ ਗੱਲ ਦੇਖੀ ਹੈ ਤਕਰੀਬਨ ਜਿਹੜੇ ਬੰਦੇਆ ਸੀਮਨ ਗੇਨ ਨਹੀਂ ਹੁੰਦਾ ਜਿਹਦਾ ਵੀਰਜ ਨਹੀਂ ਵੱਧਦਾ ਆਪਾਂ ਜਿਹਨੂੰ ਕਹਿੰਦੇ ਆ ਕਈਆਂ ਦਾ ਕੁਦਰਤੀ ਤੌਰ ਤੇ ਸੀਮਨ ਘੱਟ ਹੁੰਦਾ ਹੈ ਬਟੇ ਆਪਾਂ ਕਾਲੇ ਛੋਲੇ ਕਹਿ ਦਿੰਦੇ ਆ ਹਮ ਹਣਾ ਇਹ ਕਾਲੇ ਛੋਲੇ ਜਿਨ੍ਹਾਂ ਛੋਲਾ ਸੁੱਕਿਆ ਹੋਊਗਾ ਉਹ 20 ਛੋਲੇ ਲੈਣੇ ਨੇ ਆਪਾਂ ਨੂੰ ਠੀਕ ਹੈ 20 ਛੋਲੇ ਪਾਣੀ ਚ ਭਿਓ ਕੇ ਰੱਖ ਦੇਣੇ ਹਮ ਉਹਨੂੰ ਤਕਰੀਬਨ 2 ਦਿਨ ਪਾਣੀ ਚ ਭਿਓ ਕੇ ਰੱਖਣਾ 3 ਦਿਨ ਖਾਣਾ ਹਮ ਮੈਨਾਂ ਮੇਰੇ ਕਹਤੇ ਬੰਦਾ ਖਾ ਕੇ ਦੇਖੇ 1.5 ਮਹੀਨਾ ਹਮ ਉਹਨੂੰ ਰਿਜ਼ਲਟ ਮਸਾ 100 100 200 ਰੁਪਏ ਛੋਲੇ ਤੋਂ ਖਾਣ ਨੂੰ ਹੋਣੇ ਉਹ ਉਹਦਾ ਹੀ ਰਿਜ਼ਲਟ ਮ ਅੱਛਾ ਜਿਹੜੀ ਤੁਸੀਂ ਆ ਦਵਾਈ ਰੱਖੀ ਹੈ ਇਹ ਕਾਦੀ ਦਵਾਈ ਹੈ ਇਹਦੇ ਬਾਰੇ ਵੀ ਥੋੜੀ ਜਾਣਕਾਰੀ ਜੜੀਏ ਇਹ ਮੈਡੀਸਨ ਹੈ ਸਾਡੀ ਪਸਮਾਲੀ ਮੈਡੀਸਨ ਹੈ ਇਹ ਥੋੜੀ ਜਿਹੀ ਜੜੀਆਂ ਬੂਟੀਆਂ ਵਿੱਚ ਪਾ ਕੇ ਤਾਂ ਬੇਸ ਬਣਾ ਲੁੰਦੇ ਆ ਹੂੰ ਤੇ ਮੰਨ ਲਓ ਜੇ ਤੁਸੀਂ ਸੁਣਿਆ ਉਹਦਾ ਡੋਲੂ ਵਾਲੀ ਤਕਰੀਬਨ ਉਹ ਉਹਦੇ ਵਾਸਤੇ ਜ਼ਿਆਦਾ ਅਸੀਂ ਮੰਨੋ ਵੀ ਇਹ ਇਹ ਦਵਾਈ ਦਿੰਦੇ ਆ ਅੱਛਾ ਕਿਹੜੇ ਕਿਹੜੇ ਤੁਹਾਡੇ ਕੋਲੇ ਜਿਹੜੇ ਪੇਸ਼ੈਂਟ ਕਿਸ ਤਰ੍ਹਾਂ ਦੇ ਜਿਨ੍ਹਾਂ ਨੂੰ ਤੁਸੀਂ ਵੇਖ ਕੇ ਖੁਦ ਵੀ ਹੈਰਾਨਗੀ ਹੋ ਜੇ ਵੀ ਯਾਰ ਬੱਚਿਆਂ 'ਚ ਅੱਜ ਕੱਲ ਦੀ ਜਨਰੇਸ਼ਨ 'ਚ ਐਨੀ ਅਗਿਆਨਤਾ ਪੜਨ ਦੇਖ ਕੇ ਵੀ ਉਹ ਇੰਨੀਆਂ ਚੀਜ਼ਾਂ 'ਚ ਫਸੇ ਹੋਏ ਨੇ ਕਿਹੜੀ ਕਿਹੜੀ ਚੀਜ਼ਾਂ ਹੁੰਦੀ ਬਾਈ ਜੀ ਬੜੀ ਬੜੀ ਘਾਟ ਕਹਿੰਦੇ ਆ ਜਿਵੇਂ ਹੁਣ ਆਪਾਂ ਹਾਈ ਟੈਕ ਸਿਟੀ ਦੇ ਵਿੱਚ ਬੈਠੇ ਆਂ ਹਮ ਇਹਨਾਂ ਮਹਾਰੀ ਸ਼ਹਿਰ ਦੇ ਵਿੱਚ ਬੈਠੇ ਆਂ ਉਹਦੇ ਬਹੁਤ ਬੱਚੇ ਇੰਟੈਲੀਜੈਂਟ ਨੇ ਹਮ ਪਰ ਉਹ ਇੰਟੈਲੀਜੈਂਟ ਨੇ ਕਿਤੇ ਨਾ ਕਿਤੇ ਹੁਣ ਚਲੋ ਆਪਣਾ ਸਮਾਜ ਵੀ ਯਾਦਤ ਨਹੀਂ ਦਿੰਦਾ ਮੈਂ ਵੀ ਉਹਦੇ ਨਾਲ ਕਿਤੇ ਨਾ ਸਮਾਜ ਨਾਲ ਸਹਿਮਤ ਆਂ ਨਾ ਵੀ ਆਪਣੇ ਸੈਕਸ ਐਜੂਕੇਸ਼ਨ ਹੈ ਨਹੀਂ ਹਮ ਸੈਕਸ ਐਜੂਕੇਸ਼ਨ ਨਾ ਹੋਣ ਕਰਕੇ ਵੀ ਬਹੁਤ ਬੜੀਆਂ ਪ੍ਰੋਬਲਮਾਂ ਕ੍ਰੀਟ ਹੁੰਦੀਆਂ ਨੇ ਬੱਚਿਆਂ ਦਾ ਜਿਹੜਾ ਮਨੋਵਾਲਾ ਉਹ ਗੱਲ ਤਾਂ ਫੇਰ ਯਾਰ ਉੱਥੇ ਘੁੰਮ ਫਰਾ ਕੇ ਉੱਥੇ ਆ ਜਾਂਦੀ ਆ ਵੀ ਇਹਦੇ ਮੈਨੂੰ ਐਡਾਂ ਦੀਆਂ ਮਸ਼ਹੂਰੀਆਂ ਨੇ ਉਹਨੇ ਬੱਚਿਆਂ ਦੇ ਇੱਕ ਸਾਲ ਕੋ ਲੋ ਸੜਦਾ ਕਈ ਗਣਾ ਮੈਂ ਨਾ ਇਥੋਂ ਨਹੀਂ ਕਹਿ ਸਕਦਾ ਕਿ ਕੈਮਰੇ ਪੂਰੇ ਵੀ ਉਹ ਨਾ ਬਰ ਡਰਾਈ ਜਾਂਦੇ ਨੇ ਹਮ ਹਨਾ ਵੀ ਆਇਆ ਨਾ ਕਰੋ ਆ ਕਰਿਆ ਤੁਸੀਂ ਤੁਸੀਂ ਤਾਂ ਬਚਪਨ ਦੀਆਂ ਗਲਤੀਆਂ ਨਾਲੇ ਖਤਮ ਹੋ ਗਏ ਦੀ ਫਰਾਨਾ ਹੋ ਗਿਆ ਧਮਕਾ ਹੋ ਗਿਆ ਜਦ ਕਿ ਕੋਈ ਇੰਨਾ ਖਾਸ ਅੱਜ ਜਿਹੜੀਆਂ ਇੱਕ ਕੋਈ ਗੋਲੀਆਂ ਵਾਰਤਦੇ ਆ ਕਾਮਣੀ ਵਗੈਰਾ ਜਾਂ ਟਾਈਮਿੰਗ ਵਧਾਉਣ ਲਈ ਇਹਦੇ ਲਈ ਵੀ ਕੋਈ ਮਤਲਬ ਹੈਗਾ ਤੁਹਾਡੇ ਦੇਖੋ ਜੀ ਮੈਂ ਦੀ ਤਾਂ ਨੌਜਵਾਨਾਂ ਨੂੰ ਬੇਨਤੀ ਆ ਪਿੰਡਾਂ ਵਿੱਚ ਮੈਂ ਪਿੰਡਾਂ ਨੂੰ ਬਲੌਂਗ ਕਰਦਾ ਹਮ ਮੇਰੇ ਕੋਲ ਪੇਸ਼ੈਂਟ ਵੀ ਜ਼ਿਆਦਾ ਮੋਸਟਲੀ ਬਹੁਤ ਜ਼ਿਆਦਾ ਪਿੰਡਾਂ ਦੇ ਨੇ ਹਮ ਜਾ ਲੋਕਲ ਨੇ ਮਹਾਲੀ ਦੁਰੇ ਹੁਣ ਜਿਹੜੀ ਕਾਮਨੀ ਆ ਜੇ ਕਾਮਨੀ ਆ ਜੇ ਆਪਾਂ ਕੋਈ ਹੋਰ ਵੀਰ ਸਤੰਭਾ ਬੱਤੀਆਂ ਨੇ ਮਲਾਉਣਾ ਬੀਜ ਨੂੰ ਰੋਪਣ ਵਾਸਤੇ ਜੇ ਟਾਈਮ ਵਧਾਉਣ ਵਾਸਤੇ ਕਹਿ ਲਈ ਜਿੰਨਾ ਮੁੰਡੇ ਜਿੰਨੀਆਂ ਵੀ ਮੁੰਡੇ ਆ ਤੇ ਬਚਣਗੇ ਉਹਨਾਂ ਵਧੀਆ ਰਹਿਣਗੇ ਕਿਉਂ ਇਹ ਸਾਰੀਆਂ ਦੇ ਵਿੱਚ ਕਿਤੇ ਨਾ ਕਿਤੇ ਓਪੀਨ ਹੁੰਦੀ ਆ ਆਪਣੇ ਪੰਜਾਬ ਦਿੱਤਾ ਪੰਜਾਬ ਗੌਰ ਨੇ ਕਈ ਸਾਲਾਂ ਦੀ ਕਾਮਨੀ ਬੰਦ ਕਰੀਓ ਬਲੈਕ ਬਲੂ ਕਹਿੰਦੀਆਂ ਆਉਂਦੀਆਂ ਨੇ ਪੁਸਤਕਾਂ ਦੇ ਵਰਤੀਆਂ ਨਹੀਂ ਉਹ ਤੇ ਹੁਣ ਕਈ ਮੁੰਡੇ ਪਿੰਡਾਂ ਦੇ ਆਪਾਂ ਦੇਖੇ ਫੀਮ ਖਾਣ ਲੱਗ ਜਾਂਦੇ ਨੇ ਵਿਆਹ ਹੁੰਦਾ ਨਹੀਂ ਤੇ ਉਹ ਪਹਿਲੇ ਦਿਨ ਖਾਂਦਾ ਬੰਦਾ ਉਹ ਦੂਏ ਦਿਨ ਉਸੇ ਚੱਕਰਾਂ ਚ ਜਾ ਕੇ ਸੀਮ ਮਨ ਲੋ ਫੀਮ ਖਾਈ ਜਾਂਦਾ ਨਾ ਹੂੰ ਤੇ ਹੌਲੀ ਹੌਲੀ ਉਹਦਾ ਐਡਿਕਟਡ ਹੋ ਜਾਂਦਾ ਉਹਦਾ ਆਦੀ ਹੋ ਜਾਂਦਾ ਤੁਹਾਨੂੰ ਹੋਰ ਦੱਸਾਂ ਮੈਂ ਜਿਹੜਾ ਬੰਦਾ ਮਨ ਲੋ ਪਹਿਲਾਂ ਤਾਂ ਮੈਂ ਕਹਿੰਦਾ ਫੀਮ ਤੋਂ ਬਚੋ ਹੂੰ ਵੀ ਨਸ਼ਾ ਕੋਈ ਨਾ ਲਾਓ ਹੂੰ ਉਹਦੇ ਬਾਅਦ ਇੱਕ ਦਿਨ ਲੱਗੇ ਵੀ ਗਏ ਤੁਸੀਂ ਤਾਂ ਆਪਣੀ ਇਹ ਖਰਾਤ ਆ ਤਾਂ ਖਰਾਕ ਜਰੂਰ ਸਹੀ ਰੱਖੋ ਨਹੀਂ ਤੁਹਾਡਾ ਸੀਮਨ ਮਨਨ ਤੁਹਾਡਾ ਕੋਈ ਦੋਸਤ ਹੋਗਾ ਜਿਹਨੂੰ ਮਰਜ਼ੀ ਪੁੱਛ ਰਹੋ ਜਿਹੜਾ ਬੰਦਾ ਰੈਗੂਲਰ ਫੀਮ ਕਰਦਾ ਉਹਦਾ ਸੀਮਨ ਪਤਲਾ ਹੋਊਗਾ ਹੀ ਹੋਊਗਾ ਠੀਕ ਹੈ ਹੁਣ ਆਪਾਂ ਦੇਖਦੇ ਹਾਂ ਤੁਸੀਂ ਤੱਤ ਕੱਢ ਲਓ ਇੱਕ ਤੁਹਾਡੇ ਮਨ ਨੂੰ ਦੋਸਤ ਸਿਰਕਲ ਦੇ ਵਿੱਚ ਹੂੰ 10 ਵਿਆਹ ਹੋਏ ਹੋਣਗੇ ਹੂੰ ਮੰਨ ਲਓ ਇਹਨਾਂ ਮੰਨ ਲਓ ਸਾਲ ਸਾਲ 1.5 ਸਾਲ ਤੁਸੀਂ ਚੈੱਕ ਕਰੋ ਬੱਚੇ ਕਿੰਨੇ ਦੇ ਹੁੰਦੇ ਨੇ ਹੂੰ ਕਿੰਨੇ ਆ ਦੇ ਬੱਚੇ ਹੁੰਦੇ ਨੇ ਇੱਕ ਦੋ ਨੇ ਇਵਾਈਟ ਕਰਿਆ ਹੁੰਦਾ ਬਾਕੀ ਵਿਚਾਰੇ ਤਾਲੇ ਕਰਕੇ ਆਣ ਜਾਂਦੇ ਨੇ ਫਿਰ ਡਾਕਟਰਾਂ ਕੋਲ ਭੱਜ ਲੰਦੇ ਨੇ ਹੂੰ ਗੱਲ ਕੀ ਜਾ ਨਹੀਂ ਰਹੀ ਅੰਦਰ ਉਹਨੇ ਖਰਾਕ ਨਹੀਂ ਇੰਜ ਇੰਜ ਖਾਣ ਲੱਗ ਗਿਆ ਉਹਨਾਂ ਵਿੱਚ ਕੁੜੀਆਂ ਨੇ ਵਿਚਾਰੀ ਉਹ ਅੱਜ ਸਾਰਾ ਦੂਹਰ ਦੂਜੀ ਦੀ ਜੀ ਕੁੜੀ ਨੂੰ ਪੀਸੀਓਡੀ ਦੀ ਪ੍ਰੋਬਲਮ ਆ ਹੂੰ ਅਨਾਂ ਕਹਿੰਦੇ ਕੋਈ ਕਿਸੇ ਦੇ ਹਾਰਮੋਨ ਇੰਬੈਲੈਂਸ ਨੇ ਕਹਿੰਦੇ ਉਸਾ ਕਹਿੰਦੇ ਉਸਾ ਅੱਗੇ ਆਪਣੀਆਂ ਮਾਮਾਤੀ ਜਿਹੋ ਹੁੰਦੇ ਕਦੇ ਪ੍ਰੋਬਲਮ ਨਹੀਂ ਧੜ ਵੀ ਕੋਈ ਕੋਈ ਇਹ ਜੀ ਪ੍ਰੋਬਲਮ ਹੁੰਦੀ ਕਿਉਂ ਨਹੀਂ ਖਰਾਕ ਸਹੀ ਦੀ ਬਿਲਕੁਲ ਖਰਾਕ ਆ ਜੀ ਸਾਡੇ ਕੋਲ ਜੇ ਬੰਨਾਂ ਲੱਗੀਆਂ ਜਾਂ ਸਾਡੇ ਕੋਲ ਜੇ ਪੇਸ਼ੈਂਟ ਆਉਂਦੇ ਨੇ ਮੈਂ ਸਿੱਧਾ ਕਹਿੰਦਾ ਮੁੰਡਿਆਂ ਨੂੰ ਸਮਝਾਉਣਾ ਵੀ ਤੂੰ ਮੇਰੇ ਕੋਲ ਆਪੀ ਖਰਾਕ ਕਰਕੇ ਬੈਠਾ ਹਰੇ ਤੇਰੀ ਖਰਾਕ ਸਹੀ ਹੁੰਦੀ ਤੈਨੂੰ ਮੇਰੇ ਕੋਲ ਆਉਣ ਦੀ ਮੇਰੇ ਕੋਲ ਆਉਣ ਦੀ ਲੋੜ ਨਹੀਂ ਪੈਂਦੀ ਸੀ ਨਾ ਵੀ ਇਹ ਖਰਾਕ ਵਧੀਆ ਖਰਾਕ ਹਨ ਦੇਸੀ ਖਰਾਕਾ ਪਿੰਡਾਂ ਨਹੀਂ ਖਾਂਣ ਜਿਹੜੀਆਂ ਮਰੋਸ਼ ਸਿਹਤ ਨੂੰ ਦੇਸੀ ਖਰਾਕਾ ਨਹੀਂ ਆਪਾਂ ਵੀ ਉਹ ਖਰਾਕਾ ਟਰੇਲੂ ਕਹਿੰਦਾ ਟਰੇਲੂ ਖਰਾਕਾ ਖਾਣ ਉਹ ਡਾਕਟਰਾਂ ਨਾਲ ਕਿਵੇਂ ਜਿਵੇਂ ਮੈਂ ਕਹਿੰਦੇ ਆ ਵੀ ਕਿਉਂ ਖਾ ਲਈਏ ਤਾਂ ਉਹਦੇ ਨਾਲ ਬਲੱਡ ਵਧਣ ਲੱਗ ਪੈਂਦਾ ਇਹ ਕੁਛ ਹੁੰਦੀਆਂ ਜੀ ਇਹ ਵੀ ਗੱਲ ਹੈ ਬਾਈ ਜੀ ਮੈਂ ਹੁਣ ਵੀ ਆ ਮੰਨ ਲਓ ਸਾਡਾ ਉਹ ਨਾਲੇ ਦਫ਼ਤਰ ਹੈ ਅਸੀਂ ਦੁਪਹਿਰ ਨੂੰ ਰੋਟੀ ਖਾਣੀ ਹੁੰਦੀ ਔਰੇ ਔਰੇ ਮੈਂ ਡੱਬਾ ਦੇ ਸੀ ਕਿਉਂ ਦਾ ਰੱਖਿਆ ਹੋਇਆ ਠੀਕ ਹੈ ਦੇਸੀ ਕਿਉਂ ਹੋਇਆ ਸਰੋਂ ਦਾ ਤੇਲ ਹੋਇਆ ਇਹ ਕਦੇ ਖਰਾਬ ਨਹੀਂ ਕਰਦਾ ਇਹ ਖਰਾਬ ਕਰਦੇ ਕਦ ਨੇ ਜਦ ਆਪਾਂ ਓਵਰ ਹੀਟ ਕਰਦੇ ਆ ਇਹਨੂੰ ਪਰ ਮੰਨ ਲਓ ਇਹ ਫੇਰ ਵੀ ਬਹੁਤ ਘੱਟ ਖਰਾਬ ਕਰ ਦਿੰਦੇ ਨੇ ਕਿਉਂ ਤੇ ਸਰੋਂ ਦਾ ਤੇਲ ਜਿੰਨੇ ਆਪਣੇ ਰਫਾਈਨ ਕਰਿਆ ਹੋਇਆ ਤੇਲ ਨੇ ਇਹ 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 ਵੱਧ ਨੁਕਸਾਨ ਦੇ ਨੇ ਹੁਣ ਤੁਸੀਂ ਦੇਖਿਆ ਆਪਰੇ 10-20 ਸਾਲਾਂ ਦੇ ਆਪਾਂ ਸਾਰੇ ਨੋਟ ਕਰਿਆਊਗਾ ਜਿੰਨੇ ਮੰਨ ਲਓ ਕਹਿੰਦੇ ਵੀ ਗੋਡੇ ਚੇਂਜ ਹੋਣ ਲੱਗ ਗਏ ਆਪਾਂ ਨਾ ਨੀ ਰਿਪਲੇਸਮੈਂਟ ਹੋਣ ਲੱਗੀ ਤੇ ਇਹ ਨਹੀਂ ਪਹਿਲਾਂ ਹੁੰਦੀ ਸੀ ਕਦੇ ਚੈੱਕ ਕਰੀਏ ਪਿਛਲੇ 30-40 ਸਾਲਾਂ ਤੋਂ ਆਪਣੇ ਲੋਕਾਂ ਦੇ ਉਹਦੇ ਵਿੱਚ ਮੰਨ ਲਓ ਦਿਲ ਚ ਗੱਲ ਬਸਾਤੀ ਡਾਕਟਰਾਂ ਨੇ ਕਹਿੰਦੇ ਜਿਹਨੇ ਵੀ ਮੰਨ ਲਓ ਬਸਾਈ ਵੀ ਜਿਹੜਾ ਦੇਸੀ ਘੋ ਖਾਣ ਨਾਲ ਹਾਰਟ ਐਟੈਕ ਵੱਧ ਹੁੰਦਾ ਮੈਨੂੰ ਵੀ ਦੱਸੋ ਤੁਹਾਨੂੰ ਕਿੰਨੇ ਘਰ ਗਣਾ ਦਿੰਦੇ ਜਿਹਨਾਂ ਨੇ ਕਦੇ ਦੇਸੀ ਘੋ ਹੱਥ ਵਿੱਚ ਲਾਇਆ ਕਿ ਉਸੇ ਹਾਰਟ ਐਟੈਕ ਨਹੀਂ ਹੁੰਦੇ ਹਾਂ ਨਕਸਾਂ ਤੋਂ ਦੱਸਦੇ ਨੇ ਦੇਸੀ ਉਹ ਨਦੀਆ ਦੇਸੀ ਕਿਉਂ ਹੋਇਆ ਚਿਹੜ ਆਪਣਾ ਪਹਿਲਾ ਜਿਹਨੂੰ ਡਾਲਦਾ ਵੀ ਆਪ ਕਹਿੰਦੇ ਨੇ ਬ੍ਰਸਪਤੀ ਆਪਾਂ ਫਾਰਮ ਕਿਉਂ ਕਹਿੰਦੇ ਜੀ ਨਾ ਪਿੰਡ ਦੇ ਦੇਸੀ ਵੀ ਕਹਿੰਦੇ ਹਨ ਉਹ ਜਿਹੜੇ ਉਹ ਕਿਉਂ ਦੀ ਉਹ ਕਿਉਂ ਆ ਦੇ ਵਿੱਚ ਗਲੂਕੋਸਾ ਮਾਈਨ ਹੁੰਦਾ ਬਾਈ ਜੀ ਮਤਲਬ ਕੋਸਾ ਮਾਈਨ ਨਾ ਗਲੂਕੋਸਾ ਮਾਈਨ ਦੇ ਆਉਂਦਾ ਹੈ ਮਤਲਬ ਕਹਿੰਦਾ ਗ੍ਰੀਸ ਉਹ ਗ੍ਰੀਸ ਚੱਲਦਾ ਜੋੜ ਕੱਸਦੇ ਨਹੀਂ ਜਾਂ ਜੋੜ ਨਹੀਂ ਕੱਸਨੇ ਤੁਹਾਡੇ ਗੋਡੇ ਆਪ ਨਹੀਂ ਕੱਸਦੇ ਹਨ ਜਿੰਨੇ ਗੋਡੇ ਬਦਲਾ ਹੁੰਦੇ ਨੇ ਸਾਰੇ ਤਕਰੀਬਨ ਕੱਸੇ ਹੁੰਦੇ ਨੇ ਉਹਦੇ ਬਦਲਦੇ ਨੇ ਉਹ ਥੋੜੋ ਕੋਈ ਗੋਡੇ ਜਿੰਨ ਕੋਟ ਉਹ ਪ੍ਰੋਬਲਮ ਕੋ ਜੋਰ ਆਉਂਦੀ ਹੈ ਨਾ ਬਿਲਕੁਲ ਤੇ ਇਹਨਾਂ ਗੱਲਾਂ ਮੈਂ ਤਾਂ ਕਰਦਾ ਵੀ ਆਪਾਂ ਡਾਕਟਰਾਂ ਕੋਲ ਜਾਣ ਤੋਂ ਬਾਅਦ ਸਕਦੇ ਆ ਜੇ ਆਪਾਂ ਆਪਣਾ ਮਾਨਸਿਕ ਸੰਤੁਲਨ ਕਹ ਲਈਏ ਜਾਂ ਆਪਾਂ ਬੈਲ ਪਾਵਰ ਆਪਣੀ ਰੱਖੀਏ ਇੱਕ ਸਭ ਤੋਂ ਪਹਿਲਾਂ ਵਧੀਆ ਗੱਲ ਆ ਵੀ ਆਪਾਂ ਆਪਣੇ ਖਾਣ ਪੀਣ ਦਾ ਧਿਆਨ ਰੱਖੀਏ ਕਿਉਂਕਿ ਮੁੜ ਕੇ ਆਪਾਂ ਉਹ ਬਗਾਨੀ ਤੇ ਨੂੰ ਦੋਸ਼ ਦਿੰਨੇ ਬਿਲਕੁਲ ਨਹੀਂ ਹੁਣ ਕਈ ਹੋਰ ਮੈਂ ਦੇਖਦਾ ਕਈ ਮੈਂ ਮੇਰੇ ਕੇਸ ਆਇਆ ਇੱਕ ਹੂੰ ਮੈਨੂੰ ਕੇਸ ਆਇਆ ਉਹ ਤੇਰੀ ਉਹ ਮੁੰਡੇ ਦਾ ਵੀ ਦੂਜਾ ਵਿਆਹ ਸੀ ਉਹ ਗੁੱਡੀ ਦਾ ਵੀ ਦੂਜਾ ਵਿਆਹ ਸੀ ਹੂੰ ਉਹ ਕੁੜੀ ਦੀ ਰਿਪੋਰਟਾਂ ਚਲੋ ਕੋਈ ਇੱਕ ਦੋ ਹੁਣ ਤੋਂ ਲੈ ਕੇ ਮਾਈਕਰੋ ਵਾਲੀਆਂ ਤੇ ਉਹ ਕਈਆਂ ਨੇ ਇਸ ਤਰ੍ਹਾਂ ਦੀ ਆਈਪੀਐਫ ਲੈ ਰਹੇ ਆ ਮੁੰਡੇ ਵਾਲੇ ਕਹਿੰਦੇ ਸਸਤਾ ਸੋ ਆਪਣੇ ਮੁੰਡੇ ਦੇ ਸਪਰਮ ਹੋਰ ਦੇ ਧਰਾ ਕੇ ਬੱਚਾ ਲੈ ਲੈਣ ਫਲਾਣਾ ਜੀ ਧਿੰਕਾਈ ਉਹ ਮਾਇਰ ਉਹ ਤਾਂ ਉਹ ਦੱਸੋ ਉਹ ਚ ਘਟ ਕੀ ਆ ਹੂੰ ਠੀਕ ਆ ਤੁਹਾਡੇ ਮੁੰਡੇ ਸਪਰਮ ਤੁਹਾਡੇ ਦੇ ਘਟ ਨੇ ਇਹ ਠੀਕ ਵੀ ਹੋਏ ਨੇ ਕੋਈ ਖਾਸ ਬੜੀ ਗੱਲ ਨਹੀਂ ਹੈ ਜੀ ਬਹੁਤ ਡਾਕਟਰ ਜਿਹੜੇ ਇਲਾਜ ਕਰਦੇ ਨੇ ਪਰ ਕੁੜੀ ਦਾ ਤਾਂ ਐਮ ਐਚ ਐਮ ਐਚ ਲੈਵਲ ਥਾਇਰੋਇਡ ਤੁਹਾਡੀਆਂ ਅਜਨੀਆਂ ਟਿਊਬਾਂ ਟੈਸਟ ਕਰਾਈਆਂ ਉਹ ਸਾਰਾ ਕੁਝ ਨਾਰਮਲ ਪਿਆ ਹਾਂ ਠੀਕ ਹੈ ਤੇ ਇਹ ਕੁਦਰਤੀ ਕਾਰਨ ਦਾ ਜਦੋਂ ਬੈਰੂਨ ਨਹੀਂ ਮੰਜੂਰ ਪ੍ਰਮਾਤਮਾ ਨੂੰ ਬੱਚਾ ਨਹੀਂ ਹੋ ਰਿਹਾ ਹਨਾ ਪਰ ਉਹ ਆਪਾਂ ਦੋਸ਼ੀ ਨੇ ਕੁੜੀ ਨੂੰ ਬਣਾ ਸਕਦੇ ਆਪਾਂ ਕਲੀ ਕੁੜੀ ਦੋਸ਼ੀ ਬਣਾ ਦੀ ਹੂੰ ਚਲੋ ਧੰਨਵਾਦ ਜੀ ਧੰਨਵਾਦ ਤੁਹਾਡਾ ਬਹੁਤ